ਭਰੀ ਸਤਿ ਸ੍ਰੀ ਅਕਾਲ ਦੋਸਤੋ, ਸਾਹਮਣੇ ਤੁਸੀਂ ਦੇਖ ਰਹੇ ਹੋ ਸੂਰੇਵਾਲਾ ਬੱਕਰਾ ਮੰਡੀ ਦੇ ਵਿੱਚ ਬੋਗਾ ਸਰਪੰਚ ਰਾਜਵਿੰਦਰ ਸਿੰਘ ਨਾਂ ਹੈ, ਪਿੰਡ ਹਰੀਕੇ ਕਲਾ। ਇਹਨੇ ਬਾਈ ਜੀ ਬਾਈ ਸੌਦੇ ਕੀਤੇ ਅੱਜ ਤੇ ਇਹਨੂੰ ਪੱਖਾ ਦੇ ਕੇ ਮੰਡੀ ਓਨਰਾਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਤੇ ਇਸ ਤੋਂ ਅੱਗੇ ਬਾਈ ਪਵਨ ਆਂਦਰ ਜੀ ਬੋਲਣਗੇ, ਇਹਨਾਂ ਦੇ ਵਿਚਾਰ ਸੁਣਦੇ ਹਾਂ।
ਬਹੁਤ ਬਹੁਤ ਧੰਨਵਾਦ। ਸੂਰੇਵਾਲਾ ਬੱਕਰਾ ਮੰਡੀ ਤੇ ਪਹੁੰਚੇ ਆ ਜਿੰਨੇ ਵੀ ਯੂਟਿਊਬਰ ਵੀਰ ਆ, ਵਪਾਰੀ ਵੀਰ ਆ, ਬੱਕਰੀ ਪਾਲਕ ਵੀਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸੂਰੇਵਾਲਾ ਬੱਕਰਾ ਮੰਡੀ ਤੇ ਪਹੁੰਚਣ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹਰ ਐਤਵਾਰ ਦੀ ਐਤਵਾਰ ਲੱਗਦੀ ਹੈਗੀ। ਆਪਾਂ ਸੂਰੇਵਾਲਾ ਬੱਕਰਾ ਮੰਡੀ ਤੇ ਜੇ ਕੋਈ ਆਪਣੇ ਕੋਲੇ ਪੰਦਰਾਂ ਸੌ ਦੇ ਨਰੋਲ ਕੱਲਾ ਭਰਾ ਕੋਈ ਖਰੀਦਦਾ, ਆਪਾਂ ਉਹਨੂੰ ਇਨਾਮ ਦੇ ਵਿੱਚ ਇੱਕ ਫਰਾਟਾ ਪੱਖਾ ਦਿੰਦੇ ਆਂਗੇ। ਅੱਜ ਆਪਣੇ ਕੋਲੇ ਬੋਗਾ ਸਰਪੰਚ ਹਰੀਕੇ ਵਾਲੇ ਨੇ ਬਾਈ ਸੌਦੇ ਕੀਤੇ ਆ ਨਰੋਲ ਕੱਲੇ ਨੇ, ਤੇ ਆਪਾਂ ਨੂੰ ਇਨਾਮ ਦੇ ਵਿੱਚ ਆ ਫਰਾਟਾ ਪੱਖਾ ਦੇਣ ਲੱਗੇ। ਕੋਈ ਇਹ ਨਹੀਂ ਵੀ ਝੂਠਾ, ਬਕਾਇਦਾ ਆਪਣੇ ਕੋਲੇ ਪਰਚੀਆਂ ਹੈਗੀਆਂ, ਕੈਮਰੇ ਦੇ ਵਿੱਚ ਕੱਲਾ ਕੱਲਾ ਸੌਦਾ ਵਿਖਾਵਾਂਗੇ, ਕਿਹੜੇ ਬੰਦੇ ਤੋਂ ਖਰੀਦਿਆਗਾ, ਕਿਹੜੇ ਨੇ ਵੇਚਿਆ ਸੀਗਾ। ਬਾਈ ਸੌਦੇ ਨਰੋਲ ਕੀਤੇ ਆ ਬਾਈ ਬੋਗੇ ਸਰਪੰਚ ਨੇ।
ਮੈਂ ਵੇਖੀਆਂ ਪਰਚੀਆਂ ਬਾਈ।
ਬਾਈ ਇਹਨੇ ਆਪਣੇ ਭੋਮੇ ਨੇ ਦੇਖੀਆਂ ਸਾਰੀਆਂ ਪਰਚੀਆਂ ਸਪੈਸ਼ਲ ਕੋਲੇ ਆਪਣੇ ਕੋਲੇ ਪਰਚੀਆਂ, ਸਾਰੀ ਲਿਖਤ ਹੈਗੀ ਹੈਗੀ। ਤੇ ਵੱਧ ਤੋਂ ਵੱਧ ਸੂਰੇਵਾਲਾ ਬੱਕਰਾ ਮੰਡੀ ਤੇ ਪਹੁੰਚਿਆ ਕਰੋ ਤੇ ਤੁਸੀਂ ਵੀ ਹੋ ਸਕਦਾ ਅਗਲੇ ਪੱਖੇ ਦੇ ਵਿਜੇਤਾ ਤੁਸੀਂ ਹੋਵੋ। ਤੇ ਵੱਧ ਤੋਂ ਵੱਧ ਵਪਾਰੀ ਵੀਰਾਂ ਨੂੰ ਇਹੀ ਅਪੀਲ ਕਰਦੇ ਆ, ਆਪਦਾ ਮਾਲ ਲੈ ਕੇ ਸੂਰੇਵਾਲਾ ਮੰਡੀ ਤੇ ਪਹੁੰਚੋ, ਇੱਥੇ ਖਰੀਦਦਾਰੀ ਕਰੋ ਤੇ ਤੁਹਾਨੂੰ ਵੀ ਆਪਾਂ ਪੱਖਿਆਂ ਦੇ ਨਾਲ ਸਨਮਾਨਿਤ ਕਰਾਂਗੇ।
ਵਾਹ ਜੀ ਵਾਹ,
ਬਾਕੀ ਜਿੰਨੇ ਵੀ ਸਾਡੇ ਸੀਨੀਅਰ ਖੜੇ ਆਗੇ, ਆਪਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੋਈ ਸਾਡੇ ਤੋਂ ਵੱਡੇ ਆ, ਸਾਡੇ ਭਰਾ, ਕੋਈ ਛੋਟੇ ਆ, ਜਿਵੇਂ ਕੋਈ ਆਪਣੇ ਅੰਕਲ ਸਮਾਨ, ਜਿਵੇਂ ਅੰਕਲ ਕ੍ਰਿਸ਼ਨ ਜੀ ਖੜੇ ਆਗੇ, ਇਹ ਹੈ ਆਪਣੀ ਮੰਡੀ ਦੇ ਵਿੱਚ ਬਹੁਤ ਇਹਨਾਂ ਦਾ ਸਾਥ ਹੈਗਾ ਚਲਾਉਣ ਦੇ ਵਿੱਚ। ਹੋਰ ਵੀ ਕਈ ਭਰਾ ਹੈਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਸੂਰੇਵਾਲਾ ਮੰਡੀ ਨੂੰ ਸਹਿਯੋਗ ਦਿੰਦੇ ਹੈਗੇ। ਤੇ ਅੱਜ ਬਾਈ ਬੋਗੇ ਸਰਪੰਚ ਨੇ ਸੂਰੇਵਾਲਾ ਮੰਡੀ ਤੇ ਜਮਾਂ ਗਰਦੀ ਠਾ ਦਿੱਤੀ ਬਾਈ ਸੌਦਿਆਂ ਦੀ।
ਵਾਹ ਜੀ।
ਤੇ ਬਾਕੀ ਆਪਾਂ ਬਾਈ ਨਾਲ ਕਰਦੇ ਆ, ਬੋਗੇ ਸਰਪੰਚ ਨਾਲ ਗੱਲ, ਕੀ ਕਹਿਣਗੇ ਆਪਣੀ ਮੰਡੀ ਬਾਰੇ।
ਭਾਈ ਬਹੁਤ ਬਹੁਤ ਧੰਨਵਾਦ, ਬਹੁਤ ਮੰਡੀ ਦਾ ਫਾਇਦਾ ਸਾਨੂੰ, ਮਾਲਾ ਨੇੜੇ ਮੰਡੀ ਜਮਾਂ ਬਿਲਕੁਲ, ਖਰਚਾ ਬਹੁਤ ਜ਼ਿਆਦਾ ਘੱਟ ਪੈਂਦਾ, ਬਾਕੀ ਰੋਟੀ ਪਾਣੀ ਛਾਂ ਦਾ ਸਾਰਾ ਪ੍ਰਬੰਧ ਹੁੰਦਾ ਤੇ ਬਹੁਤ ਵਧੀਆ ਮੰਨ ਲਾ ਪ੍ਰੋਗਰਾਮ ਹੁੰਦਾ। ਪਸ਼ੂ ਆਉਂਦੇ ਵੀ ਬਹੁਤ ਆ, ਵਿਕਦੇ ਬਹੁਤ ਜਾਇਜ਼ ਰੇਟ ਤੇ ਆਉਂਦੇ ਆ, ਜਾਇਜ਼ ਰੇਟ ਤੇ ਵਿਕਦੇ ਆ, ਮਾਲ ਮਿਲਦਾ ਵੀ ਆ ਤੇ ਵਿਕਦਾ ਵੀ।
ਸੋ ਦੋਸਤੋ, ਇਹ ਸੀ ਬੋਗਾ ਸਰਪੰਚ ਤੇ ਇਸ ਵੀਰ ਨੇ ਅੱਜ ਬਾਈ ਸੌਦੇ ਕਰਕੇ ਨਾਂ ਰੌਸ਼ਨ ਕੀਤਾ ਅੱਜ ਆਪਦਾ ਇੱਥੇ ਆ ਕੇ, ਤੇ ਇਹਨਾਂ ਨੂੰ ਪੱਖੇ ਦੇ ਨਾਲ ਸਨਮਾਨਿਆ ਗਿਆ। ਤੇ ਜੇ ਅਗਲੀ ਵਾਰ ਹੋ ਸਕਦਾ ਤੁਸੀਂ ਵੀ ਇਸ ਪੱਖੇ ਦੇ ਵਿਜੇਤਾ ਹੋ। ਇੱਕ ਨਹੀਂ ਦੋਸਤੋ, ਚਾਰ ਚਾਰ ਪੰਜ ਪੰਜ ਪੱਖੇ ਮੰਡੀਆਂ ਦੇ ਉੱਤੇ ਵੰਡੇ ਜਾਂਦੇ ਆ। ਜਿਹੜਾ ਵੀ ਕੋਈ ਪੰਦਰਾਂ ਸੌਦਿਆਂ ਦੇ ਉੱਤੇ ਕੋਈ ਵੀ ਵੀਰ ਸੌਦਾ ਕਰੂਗਾ ਤਾਂ ਉਹਨੂੰ ਬਾਈ ਜੀ ਬੇਝਿਜਕ ਪੱਖਾ ਦਿੱਤਾ ਜਾਊਗਾ ਤੇ ਆ ਤੁਹਾਡੇ ਸਾਹਮਣੇ ਦੇ ਰਹੇ ਆ।
ਇੱਕ ਇਹ ਵੀ ਗੱਲ ਹੈ, ਜਿਵੇਂ ਮੀਂਹ ਪੈ ਗਿਆ ਵੱਡਾ, ਬਰੀਕ ਮਛਲੀ ਜਿਹੀ ਹੋ ਗਈ, ਪੱਖੇ ਦੀ ਵੀ ਇਹਨਾਂ ਨੂੰ ਸਖਤ ਲੋੜ ਸੀ।
ਹਾਂ, ਵਾਹ ਜੀ ਵਾਹ,
ਵਾਹ ਜੀ ਵਾਹ। ਬਹੁਤ ਧੰਨਵਾਦ ਕਰਦੇ ਅਸੀਂ ਮੰਡੀ ਵਾਲਿਆਂ ਦਾ।
ਠੀਕ ਆ ਜੀ।
ਤੇ ਸ਼ਗਨ ਸਾਨੂੰ ਦੇ ਦੇ ਬੋਗਾ ਸਰਪੰਚ।
ਤੇ ਬਾਕੀ ਬਾਈ ਜੀ, ਬਾਈ ਬਾਈ ਜੀ ਸੁੱਖੇ ਜੀ, ਉਹ ਸੁੱਖਾ ਉਹਨਾਂ ਸਾਡਾ ਕੀ ਕਹਿ ਇੱਧਰ
ਬੱਬ ਬੱਬ ਬਾਈ ਇੱਕ ਮਿੰਟ ਰੁਕੋ, ਰੋਕਿਓ ਜੀ ਕੈਮਰਾ।
ਹਾਲ ਇੱਧਰ।
ਮਿੱਤਰੋ, ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਦੂਸਰਾ ਵਿਜੇਤਾ ਬਾਈ ਬੱਬੂ ਛੱਤਿਆਣਾ। ਇਹਨੇ ਸੌਦੇ ਕੀਤੇ ਆ ਪੰਦਰਾਂ ਸੌਦਿਆਂ ਤੋਂ ਉੱਤੇ ਤੇ ਇਹਨੂੰ ਬਾਈ ਜੀ ਪੱਖੇ ਨਾਲ ਨਵਾਜਿਆ ਗਿਆ। ਤੇ ਇਸ ਤੋਂ ਅੱਗੇ ਬੇਨਤੀ ਕਰਦੇ ਹਾਂ ਦੋਸਤੋ, ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਆ ਤੇ ਵਪਾਰੀ ਵੀਰ ਆ, ਸੂਰੇਵਾਲਾ ਬੱਕਰੀ ਦੀ ਰੌਣਕ, ਰ- ਬੱਕਰਾ ਮੰਡੀ ਦੀ ਰੌਣਕ ਨੂੰ ਵਧਾਇਆ ਕਰੋ ਤੇ ਇੱਥੇ ਦੋਸਤੋ ਜਰੂਰ ਪਹੁੰਚਿਆ ਕਰੋ, ਸਾਰੇ ਪ੍ਰਬੰਧ ਪੁਖਤਾ ਹੁੰਦੇ ਆ। ਇਸ ਤੋਂ ਅੱਗੇ ਬਾਈ ਪਵਨ ਜੀ ਬੋਲਣਗੇ। ਹਾਂਜੀ ਬਾਈ ਪਵਨ ਜੀ।
ਬਾਕੀ ਜਿਵੇਂ ਆਪਾਂ ਪਹਿਲਾਂ ਵੀ ਵੀਡੀਓ ਕਵਰ ਕੀਤੀ ਹੈ ਕਿ ਬਾਈ ਬੋਗਾ ਜੀ ਹਰੀਕੇ ਵਾਲੇ ਇੱਕ ਪੱਖਾ ਲੈ ਕੇ ਗਏ, ਅੱਜ ਇੱਕ ਪੱਖਾ ਬਾਈ ਪੰਦਰਾਂ ਸੌ ਤੇ ਕਰਕੇ ਬਾਈ ਲੱਖਾ ਬੱਬੂ ਛੱਤੇਆਣੇ ਵਾਲੇ ਨੇ ਵੀ ਸਨਮਾਨ ਆਪਣਾ ਮੰਡੀ ਦਾ ਵਧਾਇਆ ਹੈਗਾ, ਆਪਦੇ ਸੌਦੇ ਕੀਤੇ ਹੈਗੇ। ਤੇ ਵੱਧ ਤੋਂ ਵੱਧ ਵਪਾਰੀ ਵੀਰ ਹੋਰ ਵੀ ਸੂਰੇਵਾਲਾ ਮੰਡੀ ਤੇ ਪਹੁੰਚਿਆ ਕਰੋ। ਕੋਈ ਆਏ ਨਹੀਂ ਵੀ ਆਪਾਂ ਵੀ ਆਪਦੇ ਕੋਈ ਨੇੜਲੇ ਬੰਦੇ, ਕੋਈ ਇਹ ਵੀ ਨਾ ਸੋਚੋ ਵੀ ਆਪਦੇ ਨੇੜਲੇ ਬੰਦਿਆਂ ਨੂੰ ਪੱਖੇ ਦੇਈ ਜਾਂਦੇ ਆ। ਇਹ ਆਪਾਂ ਨਹੀਂ ਕਿ ਜਿਹੜਾ ਵੀ ਭਰਾ ਕੋਈ ਸੌਦੇ ਕਰੂਗਾ, ਨਰੋਲ ਕਿਸੇ ਨਾਲ ਕੋਈ ਪੱਖਬਾਜ਼ ਨਹੀਂ ਹੋਊਗਾ ਮੰਡੀ ਦੇ ਵਿੱਚ। ਜਿਹੜਾ ਵੀ ਕੋਈ ਸਾਡੇ ਕੋਲ ਇੱਕ ਇੱਕ ਕਦਮ ਚੱਲ ਕੇ ਆ ਗਿਆ, ਭਾਵੇਂ ਕੋਈ ਸੌ ਕਦਮ ਚੱਲ ਕੇ ਆ ਗਿਆ, ਸਾਨੂੰ ਉਹਦਾ ਸਿਰ ਮੱਥੇ ਆ।
ਉਹ ਤਾਂ ਵਿਖਾ ਦਿਆਂਗੇ ਯਾਰ ਆਪਾਂ, ਕੋਈ ਐ ਨਹੀਂ ਗੱਲ।
ਸਾਨੂੰ ਸਾਰੇ ਭਰਾ ਇੱਕੋ ਜਿਹੇ ਆ, ਜਿੰਨੇ ਵੀ ਵ- ਵਪਾਰੀ ਵੀਰ, ਬੱਕਰੀ ਪਾਲਕ ਵੀਰ ਇੱਥੇ ਆਉਂਦੇ ਹੈਗੇ। ਹਰੇਕ ਬੰਦੇ ਦਾ ਆਪਾਂ ਜਿਹੜਾ ਕੋਈ ਪੰਦਰਾਂ ਸੌ ਤੇ ਕਰਦਾ, ਪੱਖੇ ਨਾਲ ਸਨਮਾਨਿਤ ਕਰਾਂਗੇ। ਜਿਵੇਂ ਜਿਵੇਂ ਕੋਈ ਆਪਣੀ ਮੰਡੀ ਦਾ ਤੁਸੀਂ ਸਹਿਯੋਗ ਦੇਵੋਗੇ, ਆਪਾਂ ਨਾਮ ਨਾਮਾਂ ਦੇ ਵਿੱਚ ਵਾਧਾ ਵੀ ਕਰਾਂਗੇ। ਤੇ ਬਾ- ਹੋ ਸਕਦਾ, ਮੈਂ ਉਮੀਦ ਕਰਦਾ ਅਗਲੀ ਮੰਡੀ ਘੱਟੋ ਘੱਟ ਆਪਾਂ ਨੂੰ ਪੰਜ ਸੱਤ ਪੱਖੇ ਦੇਣੇ ਪੈਣ।
ਲਓ ਜੀ, ਸੁਣ ਲਿਆ ਦੋਸਤੋ,
ਹੱਸ ਕੇ ਵਿਖਾਉਂਦਾ ਮੈਂ ਮੈਂ ਕਿਹਾ ਅਗਲਾ ਆਂਦਾ ਆ ਲਈਆਂ ਬਾਈ, ਆਹ ਖੜਾ ਤੰਬੂ ਦਾ
ਆ ਖੜਾ ਬੱਬੂ
ਸਾਡੇ
ਮਾਲ ਮੇਰਾ।
ਦਾ ਮਾਲ।
ਸਾਹਮਣੇ ਸੌਦਾ ਹੋਇਆ ਜੀ, ਇਹ ਕੋਈ ਗੱਲ ਨਹੀਂ, ਸਾਡੇ ਵੀਡੀਓ ਦੇ ਵਿੱਚ ਹੀ ਵੇਖੋਗੇ ਤੁਸੀਂ।
ਹਾਂ, ਸਾਹਮਣੇ ਸੌਦਾ ਹੋਇਆ ਸਾਰਾ। ਲੜਾ ਚਾਚਾ ਵੀ ਸੀਗਾ ਨਾਲ।
ਬਰਬਰੀ ਦਾ ਦੜਾ ਹੀ ਮਾਰਿਆ ਬਾਈ।
ਠੀਕ ਹੈ ਜੀ,
ਬੱਬੂ ਨੇ ਬਰਬਰੀ ਦਾ ਧੜਾ ਖਰੀਦਿਆ ਇੱਕ।
ਬਿਲਕੁਲ ਜੀ ਬਿਲਕੁਲ, ਛੀਂਬੇ ਵਾਲੇ ਵਾਲਿਆਂ ਤੋਂ ਖਰੀਦਿਆ ਸੀਗਾ।
ਦਸ ਦਾ ਨਗਦ ਬਾਰਾਂ ਇਕੱਠੇ।
ਹਾਂ, ਤੂੰ ਵੀ ਸਾਨੂੰ
ਠੀਕ, ਹਾਂਜੀ।
ਵਧਾਈਆਂ ਦਿੰਦੇ ਆ ਬੱਬੂ ਨੂੰ ਵੀ ਤੇ ਸਗਨ ਸਕੀਮ ਦੀ ਝਾਕ ਰੱਖਦੀ ਐ।
ਚਲੋ ਬਸ ਠੀਕ ਆ,
ਮੈਂ ਤੇ ਲੱਖਾਂ ਦਾ ਆਸ਼ੀਰਵਾਦ ਦੇਣ ਵਾਲਿਆ ਬੱਚਾ ਸਾਡਾ ਆਸ਼ੀਰਵਾਦ ਤੇਰੇ ਨਾਲ।
ਬੱਚਾ ਬੱਬੂ ਨੂੰ ਬੱਬੂ ਤੋਂ ਪੁੱਛੋ ਵੀ ਕਿਵੇਂ ਲੱਗਦੇ ਪ੍ਰਬੰਧ।
ਬਹੁਤ ਵਧੀਆ ਲੱਗਦਾ ਬਾਈ ਆਪਾਂ ਨੂੰ ਤਾਂ।
ਕਿਵੇਂ ਲੱਗਿਆ ਬਾਈ ਪੱਖੇ ਦੀ ਹਵਾ ਅੱਜ? ਇਸੇ ਦੀ ਲਏਗਾ ਮੈਨੂੰ ਤਾਂ ਲੱਗਦਾ ਤੂੰ ਇਸੇ ਪੱਖੇ ਦੀ ਹਵਾ ਲਏਗਾ ਅੱਜ।
ਹੈ ਪੱਕੇ ਚੱਲ ਯਾਰ, ਆ ਤਾਂ ਆਈ ਜਾਈ ਜਾਂਦੇ।
ਮੰਡੀਆਂ ਬਹੁਤ ਲੱਗੀ ਜਾਂਦੀਆਂ, ਪਰ ਅਸੀਂ ਇਸ ਤਰ੍ਹਾਂ ਦੀ ਮੰਡੀ ਨਹੀਂ ਦੇਖੀ ਜਿਹੜਾ ਪੱਖਾ ਨਾਮ ਦੇਈ ਜਾਂਦੇ ਐ।
ਹਾਂ,
ਅਜੇ
ਠੀਕ ਹੈ ਜੀ, ਠੀਕ ਹੈ,
ਚੱਲ ਤਾਂ ਹੀ ਲਾ ਯਾਰ,
ਤੱਕ ਤੁੰਗ ਵਾਲੀ ਸਭ ਤੋਂ ਵੱਡੀ ਮੰਡੀ ਹੈ ਤੁੰਗ ਵਾਲੀ ਆਪਣੇ ਪੰਜਾਬ 'ਚ ਮੰਨੀ ਤਮੰਨੀ, ਉੱਥੇ ਅਜੇ ਤੱਕ ਨਾਂ ਨਹੀਂ ਦਿੱਤਾ ਉਹ ਬੰਦੇ ਨੇ।
ਨਾ ਨਹੀਂ ਮਿਲਿਆ ਇਹਨਾਂ।
ਅਸੀਂ ਪੰਜਾਹ ਪੰਜਾਹ ਬੱਕਰੀਆਂ ਵੀ ਖਰੀਦ ਲਈਆਂ ਉੱਥੋਂ, ਵੇਚ ਵੀ ਲਈਆਂ, ਪਰ ਅਜੇ ਤੱਕ ਨਾਮ ਨਹੀਂ ਦਿੱਤਾ ਕਿਸੇ ਬੰਦੇ ਨੂੰ ਵੀ।
ਠੀਕ ਹੈ ਜੀ, ਠੀਕ ਹੈ।
ਇਹਨਾਂ ਦੇ ਸ਼ਾਬਾਸ਼ ਏ, ਜਿਹੜਾ ਇਹ ਕੰਮ ਇਹਨਾਂ ਨੇ ਚਲਾਇਆ, ਬੰਦੇ ਦਾ ਮਾਣ ਤਾਣ ਕਰੀ ਜਾਂਦੇ ਆ। ਸਭ ਤੋਂ ਵੱਡੀ ਕੁਰਬਾਨੀ ਇਹਨਾਂ ਦੀ ਹੈ। ਉਹ ਤੋਂ ਬਾਅਦ ਕੁਰਬਾਨੀ ਹੈ ਵਪਾਰੀਆਂ ਦੀ, ਜਿਹੜਾ ਇਹਨਾਂ ਦੇ ਨਾਲ ਸਾਥ ਖੜੇ ਆ ਅਸੀਂ ਬਈ, ਸਹਿਯੋਗ ਦੇ ਰਹੇ ਇਹਨਾਂ ਨੂੰ, ਵੇਚ ਵੀ ਰਹੇ ਆ, ਖਰੀਦ ਵੀ ਰਹੇ ਆ ਬਈ।
ਮਾਨ ਸਨਮਾਨ।
ਵਧੀਆ ਮੰਡੀ ਸਾਡੇ ਇਲਾਕੇ 'ਚ ਆਪਣੇ ਚੱਲੀ ਹੈ, ਚੱਲੀ ਜਾਂਦੀ ਹੈ, ਬਹੁਤ ਵਧੀਆ ਸੋਹਣੀ ਹੈ।
ਅੱਜ ਵੀ ਤਾਂ ਇਹ ਗੱਲ ਕਰੀ ਜਾਂਦਾ, ਅੱਜ ਮੀਂਹ ਪਈ ਜਾਂਦਾ ਸੀਗਾ,
ਅੰਕਲ ਕ੍ਰਿਸ਼ਨ ਵੀ ਇੱਕ ਪੱਖੇ ਦੇ ਜੇਤੂ ਰਹੇ ਆ ਪਹਿਲਾਂ।
ਹਾਂਜੀ।
ਹਾਂ, ਮੀਂਹ ਪੈਂਦੇ ਵੀ ਅਸੀਂ ਅੱਜ ਫੇਰ ਇੱਥੇ ਪਹੁੰਚੇ ਹਾਂ ਇਸ ਮੰਡੀ ਦੇ ਵਿੱਚ।
ਅੱਜ ਮੀਂਹ ਪੈਂਦੇ ਚ ਵੀ ਆਇਆ ਮਾਲ ਲੈ ਕੇ।
ਮੰਡੀ ਆਪਦੀ ਹੈ, ਚੱਲੇ, ਸਾਨੂੰ ਵੀ ਫਾਇਦਾ, ਇਹਨਾਂ ਨੂੰ ਵੀ ਫਾਇਦਾ ਹੈ।
ਸੋ ਦੋਸਤੋ, ਤੁਸੀਂ ਸੁਣ ਹੀ ਲਿਆ ਹੋਣਾ ਵੀ ਅੰਕਲ ਕ੍ਰਿਸ਼ਨ ਨੇ ਕੀ ਕਿਹਾ।
ਹਾਂਜੀ
ਕੋਈ ਵੀ ਦੋਸਤੋ ਮਾਨ ਸਨਮਾਨ ਭਾਵੇਂ ਪੈਨਸਲ ਦਾ ਹੋਵੇ ਤੇ ਪਰ ਚਾਰ ਬੰਦਿਆਂ 'ਚ ਨਵਾਜਿਆ ਜਾਵੇ ਬੰਦਾ, ਉਹਨੂੰ ਮਾਨ ਸਨਮਾਨ ਹੀ ਕਿਹਾ ਜਾਂਦਾ।
ਹਾਂਜੀ, ਬਿਲਕੁਲ।
ਪਰ ਇਹਦਾ ਬਹੁਤ ਵੱਡਾ ਪੱਖਾ ਜਿਹੜਾ ਘੱਟੋ ਘੱਟ ਦੋ ਹਜ਼ਾਰ ਰੁਪਏ ਤੋਂ ਉੱਤੇ ਆਉਂਦਾ ਹੋਊਗਾ ਇਹ।
ਹਾਂ,
ਤੇ ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਆ, ਕੋਈ ਵੀ ਖੁੱਲਾ ਸੱਦਾ ਜਿਹੜਾ ਪੰਦਰਾਂ ਸੌਦਿਆਂ ਤੋਂ ਵੱਧ ਸੌਦੇ ਕਰਦਾ, ਉਹਨੂੰ ਦੋਸਤੋ ਇਹ ਪੱਖੇ ਨਾਲ ਨਵਾਜਿਆ ਜਾਊਗਾ ਤੇ ਹੋ ਸਕਦਾ ਗਾਂਹ ਨੂੰ ਨਾਮ ਵੱਡੇ ਹੋ ਜਾਣ।
ਹੈਗਾ ਜੀ, ਹੈਗਾ। ਵੱਡੇ ਹੋ ਜਾਣ।
ਹੋਣਗੇ ਜੀ, ਬਿਲਕੁਲ ਹੋਣਗੇ।
ਇਹ ਨਹੀਂ।
ਜਿਵੇਂ ਜਿਵੇਂ ਆਪਾਂ ਨੂੰ ਬੱਕਰੀ ਪਾਲਕ ਵਪਾਰੀ ਵੀਰ ਸਹਿਯੋਗ ਦੇਣਗੇ,
ਬਹੁਤ ਸੋਹਣਾ ਕੰਮ ਹੈ ਬਾਈ।
ਬੰਦੇ ਵੀ ਵਾਧੇ ਆ।
ਉਹਨਾਂ ਦੇ ਵਿੱਚ ਆਪਾਂ ਨਾਮਾਂ ਦੇ ਵਿੱਚ ਵੀ ਵਾਧਾ ਕਰਾਂਗੇ, ਇਕੱਲੇ ਪੱਖਿਆਂ ਤੱਕ ਨਹੀਂ ਸੀਮਤ ਰੱਖਾਂਗੇ।
ਠੀਕ ਹੈ ਜੀ,
ਹਰੇਕ ਬੰਦੇ ਦਾ ਮਾਨ ਸਨਮਾਨ ਹੋਊਗਾ। ਸਾਨੂੰ ਹਰੇਕ ਬੰਦਾ ਕੋਈ ਵੀ ਇੱਕ ਕਦਮ ਚੱਲ ਕੇ ਆ ਗਿਆ, ਸੌ ਕਦਮ ਚੱਲ ਕੇ ਆ ਗਿਆ, ਸਾਡੇ ਸਿਰ ਮੱਥੇ ਆ। ਹਰੇਕ ਬੰਦਾ ਆਪਾਂ ਨੂੰ ਮੰਡੀ ਦੇ ਵਿੱਚ ਸਾਰੇ ਬਰਾਬਰ ਆ, ਕੋਈ ਕਿਸੇ ਨਾਲ ਪੱਖਪਾਤ ਨਹੀਂਗਾ। ਵੱਧ ਤੋਂ ਵੱਧ ਮੰਡੀ ਦੇ ਵਿੱਚ ਆ ਕੇ ਸੌਦਾ ਕਰੋ ਤੇ ਤੁਸੀਂ ਵੀ ਪੱਖਿਆਂ ਦੇ ਜੇਤੂ ਰਹੋ ਇੱਥੇ ਸੂਰੇਵਾਲਾ ਮੰਡੀ।
ਤਾੜੀਆਂ ਮਾਰ ਦਿਓ।
ਧੰਨਵਾਦ ਜੀ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ।
ਲਓ ਜੀ ਦੋਸਤੋ, ਬਹੁਤ ਧੰਨਵਾਦ ਤੇ ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।